ਉਹ ਹਿਸਾਬ ਨਾਲ ਇੱਕ ਉਹਨੂੰ ਸਰਪ੍ਰਾਈਜ਼ ਵੀ ਦੇਵਾਂਗੇ ਆਪਾਂ।
ਕੀ ਓਏ?
ਦੇ ਦਾਂਗੇ ਭਾਈ ਅਗਲੇ ਨੂੰ।
ਠੀਕ ਹੈ। 20
ਪਰ ਜਿਹੜੇ ਹਿਸਾਬ ਨਾਲ ਠੰਡੀ ਠੁੰਡੀ ਇਹਦੇ ਥਣ ਕਨੋਤੀ ਲੱਗੀ ਵੀ ਆ, ਇਹਦੇ 20 ਦਿਨਾਂ ਦਾ ਟੀਕਾ ਲੱਗਿਆ ਵਾ, ਮੈਂ ਆਪ ਹੱਥੀ ਟੀਕਾ ਭਰਾਇਆ।
ਤੁਸੀਂ ਭਰਾਇਆ?
ਡਾਕਟਰ।
ਭਰਾ ਲਾ ਗੋਪੀ ਬਾਈ, ਇਹ ਇੱਕ ਮਿੰਟ ਦਿਖਾ ਦਈਏ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਬੱਚੀਆਂ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਨਾਲੇ ਬਾਈ ਕੋਲੇ ਹੈਗੀਆਂ ਦੋ ਗਾਵਾਂ। ਅੱਜ ਪਹੁੰਚੇ ਆ ਬਾਈ ਗੋਪੀ ਕੋਲੇ ਤੇ ਆਜੋ ਕਰਾਈਏ ਗੱਲਬਾਤ, ਕੀ ਜਾਣਕਾਰੀ ਦਿੰਦਾ ਆਪਾਂ ਨੂੰ, ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਜੇ ਕਿਸੇ ਵੀ ਵੀਰ ਦੇ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਲੈ ਜਿਓ ਤੇ ਆਜੋ ਕਰਾਈਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੀ ਕਰਾਂ।
ਨਾਂ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਆ।
ਹਾਂ।
ਤੇ ਗੋਪੀ, ਜਿਵੇਂ ਤੇਰੇ ਆਪਾਂ ਜਾਨਵਰਾਂ ਦੀ ਅੱਜ ਡਿਟੇਲ ਲੈ ਕੇ ਦੇਣੀ ਆ ਤੇ ਜਿਹੜੀ ਤੇਰੇ ਮਗਰ ਗਾਂ ਖੜੀ ਆ ਤੇ ਇਹਦੀ ਡਿਟੇਲ ਦੱਸੇਗਾ?
ਹਾਂਜੀ ਬਾਈ। ਆਪਾਂ ਪਹਿਲਾਂ ਬਾਈ ਸੂਈ ਵੀ ਤੋਂ ਸਟਾਰਟ ਕਰ ਲੈਂਦੇ ਆ।
ਆ ਜਾ ਆ ਜਾ ਆ ਜਾ ਇੱਧਰ। ਠੀਕ ਆ ਗੋਪੀ, ਇਹ ਕਿਵੇਂ ਹੈਗੀ?
ਇਹ ਬਾਈ ਦੂਜਾ ਸੂਆ, 6 ਦੰਦ ਮੂੰਹੋਂ ਆ, ਮਗਰ ਵੱਛੀ ਆ।
ਅੱਛਾ।
ਠੀਕ ਆ, ਤੇ ਦੁੱਧ ਇਸ ਟਾਈਮ 13 ਤੋਂ 14 ਕਿਲੋ ਤਿਆਰ ਆ।
ਤੇ ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਨੂੰ ਅੱਜ ਹਫਤਾ ਹੋ ਗਿਆ ਬਾਈ।
ਹਫਤਾ ਹੋ ਗਿਆ।
ਹਾਂ।
ਠੀਕ ਆ, ਤੇ ਮੈਨੂੰ ਐਂ ਦੱਸੀ ਵੀ ਇਹਦਾ ਮੁੱਲ ਕੀ ਕਰਤਾ?
ਮੁੱਲ ਇਹਦਾ 72,000 ਆ, 65,000 ਦੀ ਜੱਸੀਆਂ ਨੋ ਹੀ ਆ ਬਸ।
65,000 ਤੇ ਜੱਸ ਨੂੰ ਤੋਰੀ ਕਰਾਂ ਤੇ 13 ਲੀਟਰ ਦੁੱਧ ਜਮਾ ਮਿਲੂਗਾ?
ਹਾਂ ਹਾਂ ਬਾਈ ਮਿਲੂਗਾ।
ਠੀਕ ਆ,
ਦੁੱਧ ਤਾਂ ਉਹ ਬੱਚੀ ਵੱਡੀ ਬੁੱਢੀ ਆ, ਜਿਹੜੇ ਹਿਸਾਬ ਨਾਲ ਦੁੱਧ ਤਾਂ 15-16 ਕਿਲੋ ਦੇਊਗੀ।
ਚੱਲ ਲੈ ਜਾ। ਇਹ ਥੱਲੋਂ ਲੇਵੇ ਤੋਂ ਹੈਗੀ ਹੈ ਜਿਹੜੀ, ਤੁਸੀਂ ਦੇਖ ਲਓ, ਚੈੱਕ ਕਰ ਲਓ। ਬਾਕੀ ਥਣਾ ਥੋਣਾ ਦੀ ਇੱਕ ਮਿੰਟ ਖੜਾ ਲਾ ਗੋਪੀ ਬਾਈ, ਇਹ ਇੱਕ ਮਿੰਟ ਦਿਖਾ ਦਈਏ ਆਪਾਂ, ਥਣ ਦਿਖਾ ਦਈਏ। ਆ ਜਮਾ ਕੋਲੇ ਆ ਕੇ ਆਪਾਂ ਤੁਹਾਨੂੰ ਕੈਮਰਾ ਲਾਤਾ। ਬਾਕੀ ਆਪਦੀ ਦੋ ਡੰਗ ਚੋ ਕੇ ਹਨਾ ਗੋਪੀ?
ਹਾਂ ਬਾਈ, ਦੋ ਡੰਗ ਚ ਬਾਈ ਕਰਕੇ,
ਹਾਂ, ਦੋ ਡੰਗ ਚਵਾਈ ਕਰਕੇ ਤੇ ਤੁਸੀਂ ਲਿਜਾ ਸਕਦੇ ਹੋ।
ਮੁੜ ਕੇ ਲਾਂਭਾ ਨਹੀਂ ਆਪਾਂ ਕਿਸੇ ਤੋਂ ਲੈਣਾ।
ਚਲੋ ਇਹ ਆਹ ਦੇਖ ਲਓ, ਠੀਕ ਹੈ। ਹੁਣ ਲੇਵੇ ਦੀ ਬਣਤਰ ਹੁਣ ਤੁਸੀਂ ਫੇਰ ਚੈੱਕ ਕਰ ਲਓ। ਤੇ ਇੱਕ ਸੱਚਾ ਗੋਪੀ, ਮੇਰੇ ਇੱਕ ਸਵਾਲ ਸੀ ਮਨ ਦੇ ਵਿੱਚ ਵੀ ਇਹ ਤੜਕੇ ਕਿੰਨੇ ਕੁ ਵਜੇ ਚੋਈ ਹੈ?
ਹਾਂਜੀ ਹਾਂਜੀ। ਇਹ ਤੜਕੇ ਜੀ ਆਪਾਂ 7 ਵਜੇ ਚੋਈ ਹੈ ਜੀ।
ਤੇ ਹੁਣ ਟਾਈਮ ਜੇ ਗੱਲ ਕਰੀਏ 12-1 ਵਜੇ ਦਾ ਹਨਾ, 1 ਵਜੇ ਦਾ ਆਈ ਹੈ ਨਾ?
ਹਾਂ ਹਾਂ ਹਾਂਜੀ।
ਠੀਕ ਹੈ ਨਾ, ਉਹੋ ਜਿਹੇ ਹਿਸਾਬ ਨਾਲ ਦਰਸ਼ਕ ਦੇਖ ਲੈਣ।
ਹਾਂ ਹਾਂ ਹਾਂ।
ਤੇ ਦੁੱਧ ਬਾਈ ਬਣ ਕੇ ਨਾ ਜਿੰਨਾ ਦੱਸਿਆ ਉਨਾ ਹੀ ਹੋਵੇ।
ਦੁੱਧ 13 ਕਿਲੋ, 13 ਕਿਲੋ ਕਹਿਤਾ ਤਾਂ ਬਾਈ 13 ਕਿਲੋ ਹੀ ਮਿਲੂਗਾ, ਭਾਵੇਂ ਚਾਰ ਡੰਗ ਚਵਾਈ ਕਰਕੇ ਲੈ ਜੇ ਅਗਲਾ ਕੋਈ।
ਠੀਕ ਹੈ। ਤੇ ਥਣਾ ਥੁਣਾ ਦੀ ਓਕੇ
ਮੈਂ ਕਹਿਣਾ ਬਾਈ ਗਰੰਟੀ ਹੋਊ ਆਪਣੀ ਫੁੱਲ।
ਗਰੰਟੀ ਹੋ?
ਹਾਂ, ਜੇ ਆਖੇ ਦਾ ਬੱਚੀ ਲਾ ਕੇ ਧਾਰਾਂ ਵੀ ਮਰਵਾ ਦਿੰਨੇ ਆਪਾਂ।
ਚੱਲ ਆ ਜਾ ਕਰਾਂ ਬਾਈ। ਨਹੀਂ ਚੱਲ ਕੋਈ ਗੱਲ ਨਹੀਂ, ਜਿਹੜਾ ਕੋਈ ਵੀਰ ਤੈਨੂੰ ਇਹਨੂੰ ਗਾਂ ਨੂੰ ਪਸੰਦ ਨਹੀਂ ਪਸੰਦ, ਗੱਲ ਤਾਂ ਸੁਣ ਗੋਪੀ, ਜਿਹੜਾ ਕੋਈ ਪਸੰਦ ਕਰੂਗਾ ਤੇ ਉਹਨੂੰ ਮਾਰ ਕੇ ਦਿਖਾ ਦੀ ਭਰਾ ਮੇਰੇ।
ਨਹੀਂ ਮਰਵਾ ਦਿੰਨੇ ਆਪਾਂ ਜੇ। ਹਾਂ ਹਾਂ, ਕੋਈ ਚੱਕਰ ਨਹੀਂ, ਕੋਈ ਠੀਕ।
ਠੀਕ ਹੈ, ਆ ਜਾ ਭਰਾ। ਜਿਵੇਂ ਫਿਰ ਨਾ ਕੰਮ ਲੰਮਾ ਵਾਲਾ ਹੋ ਜੂ ਗੋਪੀ।
ਹਾਂ ਸਹੀ ਗੱਲ ਹੈ ਜੀ।
ਅੱਛਾ ਗੋਪੀ, ਜਿਵੇਂ ਆ ਆ ਗਈ, ਇਹ ਕਿਹੜੀ ਨਸਲ ਦੀ ਗਾਂ ਬਾਈ?
ਇਹ ਜਰਸੀ ਆ ਬਾਈ, ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ।
ਹਾਂ,
ਖੋਲ ਲਾ। ਕਿੰਨਵੇਂ ਸੂਏ ਆ ਗੋਪੀ ਬਾਈ?
ਦੂਜਾ ਬਾਈ, 6 ਦੰਦ ਹੈ ਵੀ ਮੂੰਹ।
ਦੂਜਾ। ਅੱਛਾ, ਮੂੰਹੋਂ 6 ਦੰਦ ਹੈ, ਦੂਜਾ ਸੂਆ।
ਹਾਂ, ਪਿਓਰ ਪੰਜਾਬ ਵਾਲੀ ਜਰਸੀ ਬਾਈ।
ਠੀਕ ਹੈ, ਤੇ ਇਹ ਦੇਖ ਲਓ ਤੁਸੀਂ ਲੇਵੇ ਦੀ ਬਣਤਰ ਦੇਖ ਲਓ।
ਲੈ ਬਾਈ, ਇੱਕ ਇਹਦੀ ਹੋਰ ਖਾਸੀਅਤ ਆ, ਖੁੱਲੀ ਛੱਡਤੀ ਨਾ ਆਪਾਂ,
ਹਾਂ ਹਾਂ, ਲੈ ਜਾ ਲੈ ਜਾ, ਕੋਈ ਗੱਲ ਨਹੀਂ, ਜਾਣ ਦੇ ਬਾਹਰ, ਜਾਣ ਦੇ ਜਾਣ ਦੇ ਜਾਣ ਦੇ। ਫੜ ਲਾ ਮਾੜਾ ਜਿਹਾ ਕਿਤੇ ਭੱਜ ਭੁੱਜ ਜੇ ਉੱਪਰ ਆ ਜਾ, ਮੈਥੋਂ ਡਰ ਜੇ।
ਸਵਾਲ ਨਹੀਂ ਪੈਦਾ ਬਾਈ।
ਅੱਛਾ, ਥੋੜਾ ਜਿਹਾ ਲੇਵਾ ਦੇਖ ਲਓ ਤੁਸੀਂ ਹਨਾ ਇਹ। ਅੱਛਾ, ਕਿੰਨੇ ਦਿਨ ਰਹਿੰਦੇ ਆ ਬਾਈ ਗੋਪੀ?
ਇਹਦੇ ਬਾਈ 12 ਤੋਂ 13 ਦਿਨ ਰਹਿੰਦੇ ਆ, ਦੁੱਧ ਪਾਇਆ ਵਾ ਬੈੜ ਨੇ 25 ਕਿਲੋ।
ਅੱਛਾ।
ਹਾਂ, ਆਪਾਂ 20 ਮੰਨ ਕੇ ਦਵਾਂਗੇ ਅਗਲੇ ਨੂੰ।
ਠੀਕ ਹੈ। 20
ਪਰ ਜਿਹੜੇ ਹਿਸਾਬ ਨਾਲ ਠੰਡੀ ਠੁੰਡੀ ਇਹਦੇ ਥਣ ਕਨੋਤੀ ਲੱਗੀ ਵੀ ਆ, ਲੇਵਾ ਲੂਆ, ਉਸ ਹਿਸਾਬ ਨਾਲ ਇਹ 25 ਕਿਲੋ ਹੀ ਦੁੱਧ ਦੇਣਾ ਇਹਨੇ ਬੈੜ ਨੇ।
ਅੱਛਾ, ਠੀਕ ਹੈ।
ਹਾਂ
ਤੇ ਇਹ ਇਹਦੀ ਫੇਸ ਦੀ ਕੁਆਲਿਟੀ ਦਿਖਾ ਦੇ। ਉਹ ਥੋੜਾ ਲੇਵਾ ਤਾਂ ਖੁੱਲਾ ਜਿਹਾ ਰੱਖੂ ਹਨਾ?
ਨਹੀਂ ਨਹੀਂ, ਖੁੱਲਾ ਨਹੀਂ ਰੱਖਦੀ ਬਾਈ।
ਅੱਛਾ,
ਇਹਨੇ ਭਰ ਕੇ ਬਹੁਤ ਰੁਪਏ ਲਾਏ ਪਿਆ ਬਾਈ ਇਹਦੇ।
ਦਿਨ ਕਿੰਨੇ ਰਹਿ ਗਏ ਇਹਦੇ? 14-15 ਦਿਨ ਬਾਕੀ ਆ ਮਿੱਤਰੋ। ਤੇ ਮੈਂ ਮਾੜਾ ਜਿਹਾ ਖੜਾ ਲਾ ਬਾਈ, ਖੜਾ ਲਾ। ਇਹ ਆਹ ਦੇਖੋ, ਠੀਕ ਹੈ। ਤੇ ਮੈਨੂੰ ਐ ਦੱਸ, ਥਣਾ ਥੁਣਾ ਦੀ ਜਮਾ
ਬਾਈ ਮੈਂ ਕਹਿਣਾ ਤਸੱਲੀ ਹੂ ਆਪਣੀ ਫੁੱਲ, ਅਗਲਾ ਆਪਦੀ ਖਿੱਚ ਕੇ ਲੈ ਕੇ ਜਾਵੇ।
ਠੀਕ ਹੈ। ਆ ਜਾ ਕਰਾਂ ਫਿਰ ਲਿਆ ਕੇ।
ਆਪਾਂ ਪਾਟਾ ਨੋਟ ਨਹੀਂ ਲੈਣਾ, ਅਗਲੇ ਨੇ ਖੋਟੀ ਗਾਣੀ ਲੈਣੀ।
ਠੀਕ ਆ ਬਾਈ, ਧੰਨਵਾਦ ਤੇਰੇ। ਤੇ ਆਪਾਂ ਨੂੰ ਇਹੀ ਰਹਿੰਦਾ ਦੋਸਤੋ ਹਨਾ, ਜੇ ਕੋਈ ਵੀ ਬੰਦਾ ਪਸ਼ੂ ਪਸੰਦ ਕਰਦਾ ਤੇ ਉਹਨੂੰ ਖਰਾ ਪਸ਼ੂ ਮਿਲ ਜੇ। ਤੇ ਲੈ ਜਾ ਬਾਈ, ਲੈ ਜਾ, ਬੰਨ ਦੇ। ਤੇ ਰੇਟ ਪੁੱਛਦਾ ਸੱਚ ਮੈਂ।
ਬਾਕੀ ਤੇਰੇ ਚੈਨਲ ਤੇ ਇੰਨੀਆਂ ਵੀਡੀਓ ਪਾਤੀਆਂ, ਆਪਾਂ ਨੂੰ ਕਿਸੇ ਅੱਜ ਤੱਕ ਲਾਂਭਾ ਨਹੀਂ ਆਉਂਦਾ।
ਠੀਕ ਹੈ ਗੱਲ, ਬਸ ਆਪਾਂ ਲਾਂਭੇ ਤੋਂ ਹੀ ਡਰਦੇ।
ਹਾਂ, ਜਿੰਨੀ ਗੱਲ ਹੋਊ ਆਪਾਂ ਉਨੀ ਵਾਲੇ ਨੂੰ ਕਹਿ ਕੇ ਦਵਾਂਗੇ।
ਲੈ ਵੀ ਬੰਨ ਦੇ। ਠੀਕ ਹੈ। ਅੱਛਾ ਗੋਪੀ, ਇਹਦਾ ਰੇਟ ਦੱਸ ਦੇ ਮੈਨੂੰ ਜਮਾ।
ਇਹਦਾ ਰੇਟ ਬਾਈ ਜੋ ਮਰਜ਼ੀ ਕਰਾਈ ਜਾਵੇ, 2 ਘੱਟ 70 ਦੀ ਵੈੜ ਦੇਵਾਂਗੇ ਆਪਾਂ।
2 ਘੱਟ 70 ਦੀ। ਚਲੋ, ਤੇ ਆ ਜਿਵੇਂ ਇੱਕ ਤੇਰੇ ਕੋਲ ਬਹਿੜ ਆ ਗਈ, ਇਹ
ਹਾਂ, ਇਹ ਪੰਜਾਬ ਵਾਲੀ ਜਰਸੀ ਆ ਗਈ ਬਾਈ।
ਮੈਨੂੰ ਲੱਗਦਾ ਸਾਹੀਵਾਲ ਦੀ ਮਿਕਸ ਜਾ ਹਨਾ, ਮਿਕਸ ਜਾ।
ਹਾਂ, ਥੋੜੀ ਹੈਗੀ ਆ ਕ੍ਰਾਸ। ਹਾਂ, ਉਹ ਝੋਲੀ ਝੂਲੀ ਦੇਖ ਬਾਈ ਇਹਦੀ, ਨੇੜੇ ਹੋ ਕੇ ਦੇਖ।
ਠੀਕ ਹੈ, ਲੈ ਦਿਖਾ ਦੇ ਫਿਰ, ਦਿਖਾ ਦੇ, ਦਿਖਾ ਦੇ। ਠੀਕ ਹੈ, ਤੇ
ਹਾਂ, ਚਾਰੇ ਥਣ ਬਿਲਕੁਲ ਮੂੰਹੋਂ ਅੰਦ ਅੰਦ ਜਮਾ ਖੀਰੀ।
ਖੀਰੀ।
ਹਾਂ,
ਤੇ ਇਹ ਉਮਰ ਦੇ ਲਗਭਗ ਆਪਾਂ?
15 ਮਹੀਨੇ ਦੀ ਉਮਰ ਦੀ ਹੈ ਬਾਈ, ਫਾਰਮ ਝੋਲੀ ਆ ਬੱਚੀ।
ਵੈਰੀ ਗੁੱਡ, ਮੈਂ ਤਾਂ ਸਾਲ ਦੀ ਕਹਿਣ ਲੱਗਾ ਸੀ, ਚੱਲ 15 ਦੀ ਤਾਂ ਹੈਗੀ ਹੈ।
ਨਹੀਂ ਨਹੀਂ, 15 ਮਹੀਨੇ ਦੀ ਹੈ ਬਾਈ। ਜਿਹੜੀ ਗੱਲ ਹੋਊ ਆਪਾਂ ਅਗਲੇ ਨੂੰ ਕਹਿ ਕੇ ਦਵਾਂਗੇ।
ਠੀਕ ਹੈ, ਠੀਕ ਹੈ। ਨਹੀਂ ਚਲੋ ਚੰਗੀ ਗੱਲ ਆ, ਜੇ ਕਿਸੇ ਦੇ ਪਸੰਦ ਆ ਹਨਾ ਅਗਲਾ ਲੈ ਜੇ।
ਹਾਂ, ਐਵੇਂ ਕੱਚੀ ਗੱਲ ਕਰੇ ਤਾਂ ਕੋਈ ਫਾਇਦਾ ਨਹੀਂ ਬਾਈ।
ਹਾਂ ਠੀਕ ਆ।
ਦੇਖ
ਕਿ ਰੁਪਈਏ ਇਹਦੇ ਜਮਾ ਟਾਟਾ ਬਾਟਾ?
ਹੁਣ ਦਿਖਾ ਬਾਈ ਮਗਰੋਂ ਮਾੜੀ ਜੀ।
ਹਾਂ ਨਹੀਂ, ਬੱਚੀ ਚੰਗੀ ਹੈ। ਟਾਟਾ ਬਾਟਾ ਦੱਸ ਕਰਾ।
ਇਹਦਾ ਟਾਟਾ ਵਾਟਾ 20,000 ਦੀ ਦੇਣੀ ਆ ਬਾਈ। ਇਹਦੇ ਟੀਕਾ ਵੀ ਲੱਗਿਆ ਵਾ।
ਅੱਛਾ, ਕਿੰਨੇ ਦਿਨਾਂ ਦਾ
ਹਾਂ, ਟੀਕਾ ਵੀ ਲੱਗਿਆ ਵਾ ਇਹਦੇ। ਇਹਦੇ 20 ਦਿਨਾਂ ਦਾ ਟੀਕਾ ਲੱਗਿਆ ਵਾ, ਮੈਂ ਹੀ ਆਪ ਹੱਥੀਂ ਟੀਕਾ ਭਰਾਇਆ।
ਤੁਸੀਂ ਭਰਾਇਆ?
ਡਾਕਟਰ ਨਾਲ ਗੱਲ ਵੀ ਕਰਾ ਦੂੰ ਜਮਾ ਬਾਈ, ਇਹ 'ਚ ਕਿਹੜਾ ਕੋਈ ਸ਼ੱਕ ਆ।
ਕਰਾ ਦੋਗੇ? ਠੀਕ ਹੈ, ਫਿਰ ਟਾਟਾ ਬਾਟਾ ਕਰਦੇ ਫਿਰ,
18,000 ਦੀ ਦੇ ਦਾਂਗੇ ਬਸ ਟਾਟਾ ਵਾਟਾ।
ਬਣਦੇ ਫਿਰ ਕਰਾ, ਬਣਦੇ ਬਣਦੇ ਬਣਦੇ।
ਚਾਰੇ ਥਣ, ਝੋਲੀ ਝੋਲੀ ਬਹੁਤ ਸੋਹਣੀ ਆ।
ਤੂੰ ਸੱਚ ਜੋੜਾ ਜੋੜਾ ਜਾਂ ਵਿੱਚ ਹੀ ਲਮਕਾਈ ਫਿਰਦਾ, ਅੱਜ ਕੀ ਕੀ ਵਾਰਦਾਤ ਹੋ ਗਈ
ਹਾਂਜੀ,
ਹੈ?
ਬਸ ਤੈਨੂੰ ਪਤਾ ਬਾਈ ਲੋਕ ਅੱਜ ਕੱਲ ਜਰਦੇ ਨਹੀਂ ਹੈ।
ਚੱਲ ਕੋਈ ਨਹੀਂ, ਚਲੋ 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 ਆ ਜਾਓ, ਬਣਦੇ। ਅੱਛਾ ਅੱਗੇ ਬਾਈ,
ਅੱਗੇ ਬਾਈ ਆ ਡੱਬੀ ਵੱਛੀ ਆ ਗਈ।
ਇਹ ਟਮਕੀਲਣ ਜੀ ਕਿਵੇਂ ਆ ਓਏ? ਹੈ, ਕੱਦ ਕਾਠ ਵਧੀਆ।
ਧਮਕੀਲਾ ਨਹੀਂ ਬਾਈ, ਇਹ ਨਾ ਥੋੜੀ ਨਾ ਸਾਮੀ ਨਹੀਂ ਬੰਦਿਆਂ ਨੇ, ਵੱਛੀ ਬਹੁਤ ਬਰੀਡ ਦੀ ਆ।
ਅੱਛਾ ਠੀਕ ਹੈ, ਠੀਕ ਹੈ।
ਹਾਂ, ਇਹਦੀ ਝੋਲੀ ਦੇਖ ਤੂੰ ਹੁਣੀ, 35-36 ਕਿਲੋ ਦੁੱਧ ਵਾਲੀ ਦੀ ਵੱਛੀ ਆ ਇਹ।
ਨਹੀਂ ਚਲੋ ਸਾਂਭ।
ਦੇਖ ਦੇਖ ਕਿੱਥੇ ਪਿਆ।
ਠੀਕ ਹੈ, ਠੀਕ ਹੈ। ਨਹੀਂ ਬਲ ਬੁਲ ਤਾਂ ਬਹੁਤ ਹੈ, ਚੱਲ ਰਾਜੀ ਹੋ ਜੂਗੀ।
ਹਾਂ ਹਾਂ, ਇਹਦੇ ਵੀ ਟੀਕਾ ਲੱਗਿਆ ਵਾ, ਇਹਦੀ ਵੀਡੀਓ ਪਈ ਆਪਣੇ ਕੋਲੇ, ਇਹਦੀ ਵੀਡੀਓ ਸਾਰਾ ਕੁਝ ਡਿਟੇਲ ਸਾਰਾ ਕੁਝ ਪਈ ਹੈ ਇਹ ਤਾਂ।
ਤੇ ਮੈਨੂੰ ਐਂ ਦੱਸ, ਇਹਦਾ ਕੋਈ ਪਈ ਹੈ ਵੀਡੀਓ? ਠੀਕ ਹੈ, ਠੀਕ ਹੈ। ਤੇ ਇਹ ਮੈਨੂੰ ਐਂ ਦੱਸ ਫਿਰ, ਖੋਲ ਲਾ ਤੇ ਨਾਲੇ ਰੇਟ ਦੱਸ ਦੇ, ਤੇ ਕਹਿ ਕੇ ਮਹੀਨਿਆਂ ਦੀ ਹੈ ਇਹ?
ਹਾਂ, ਇਹ ਵੀ ਖੀਰੀ ਆ ਬਾਈ।
ਖੀਰੀ ਹੈ, ਠੀਕ ਹੈ।
ਹੂੰ।
ਇੱਥੋਂ ਹੀ ਮੋੜ ਲਾ ਬਸ, ਮੋੜ ਲਾ, ਮੋੜ ਲਾ। ਇਹ ਲੈ ਜਾ।
ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ ਬਾਈ, ਬੋਡੀ ਵੇਟ ਬਹੁਤ ਚੰਗੀ ਆ।
ਬਣਦੇ ਬਣਦੇ ਬਣਦੇ। ਇਹ ਆ ਦੇਖੋ, ਬਾਡੀ ਤਾਂ ਮਾੜੀ ਜਿਹੀ ਲਿੱਸੀ ਜਿਹਾ ਜ਼ਰੂਰ ਆ, ਪਰ ਉਹ ਠੀਕ ਆ, ਕੱਦ ਕਾਠ ਦੀ ਤਿਆਰ ਹੋ ਜੂ ਹਨਾ। ਤੇਰਾ ਨਾ ਰੇਟ ਬਸ ਤੂੰ ਅੱਜ ਉਹੋ ਜਿਹੀ ਕਰਨੇ ਆ।
ਹਾਂ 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 ਬਾਈ। ਬਾਹਰ ਰੇਟ ਇਹ 25,000 ਦੀ ਬੈਠ ਦੇ ਦਾਂਗੇ ਬਾਈ।
25,000 ਦੀ ਟਾਟਾ ਬਾਟਾ।
ਹਾਂ, ਬਸ ਟਾਟਾ ਬਾਟਾ ਹੀ ਆ ਇਹਦਾ ਤਾਂ।
ਓਕੇ, ਚਲੋ ਆ ਇੱਧਰ ਆ ਠੀਕ ਆ ਵਹਿੜ।
ਆ ਅੱਗੇ ਆ ਗਈ ਬਾਈ 4.5 ਮਹੀਨਿਆਂ ਦੀ ਗੱਭਣ ਵੱਛੀ।
ਅੱਛਾ, 4.5 ਮਹੀਨਿਆਂ ਦੀ।
ਹਾਂ ਹਾਂ
ਠੀਕ ਹੈ ਵੀਰੇ, ਤੇ ਇਹ 4.5 ਮਹੀਨਿਆਂ ਦੀ ਹੋ ਗਈ ਤੇ ਹੈ ਖੀਰੀ।
ਹਾਂ, ਇਹਦੇ ਬਾਈ ਨੇੜੇ ਹੋ ਕੇ ਥਣ ਦਿਖਾ ਦੇ। ਆਪਣੀ ਵੱਛੀ ਦੇ ਬਾਈ ਚਾਰੇ ਥਣ ਮਿਲਣਗੇ, ਕੋਈ ਫੋਟ ਨਹੀਂ, ਕੋਈ ਛੋਟ ਨਹੀਂ ਮਿਲਣੀ।
ਅੱਛਾ, ਠੀਕ ਹੈ, ਲੈ ਠੀਕ ਹੈ, ਚਾਰੇ ਹੈ।
ਹਾਂ, ਚਾਰੇ ਇਹਦੇ ਆ ਬਾਈ। ਹਾਂ, ਚਾਰੇ।
ਤੇ ਇਹਦਾ ਰੰਗ ਰੁੰਗ ਦੇਖ ਲਓ ਤੇ ਮਾੜਾ ਜਿਹਾ ਫੇਸ ਦਿਖਾ ਦੇ ਬਾਈ ਇਹਦਾ।
ਲਓ ਜੀ, ਫੇਰ ਚੈੱਕ ਕਰੋ। ਇਹ ਫਾਰਮ ਚੋਂ ਆਈਆਂ ਹੋਈਆਂ ਖੁੱਲੀਆਂ ਬਾਈ, ਥੋੜਾ ਜਿਹਾ ਨਾ ਅੱਚ ਵੀ ਕਰਦੀ ਆ ਵੱਛੀ ਗੱਭਣ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੋਲ ਲਾ। ਇਹ ਲੈ ਆਹ ਦੇਖੋ ਮਿੱਤਰੋ ਹਨਾ, ਮੂੰਹ ਦੀ ਤੇ ਕੰਨਾਂ ਦੀ ਚੈੱਕ ਕਰ ਲਓ। ਕੋਈ ਗੱਲ ਨਹੀਂ, ਐਂ ਖੜਾ ਰਹਿ।
ਹਾਂ,
ਮੈਨੂੰ ਐਂ ਦੱਸ, ਇਹਦਾ ਰੇਟ ਦੱਸ ਦੇ।
ਇਹਦਾ ਰੇਟ 45,000 ਆ, ਇਹ 40,000 ਦੀ ਦੇਵਾਂਗੇ ਬਾਈ।
40 ਦੀ। ਚਲੋ, ਸੈਕਸਡ ਲੱਗਿਆ, ਸੈਕਸਡ ਸੀਮਨ ਦੀ ਮਿੱਤਰੋ ਵੱਛੀ ਹੈ ਤੇ ਸੌਰੀ ਹਾਂ ਸੈਕਸਡ ਲੱਗਿਆ ਹੋਇਆ 40 116 ਦਾ।
ਹਾਂ, ਇਹ ਸੈਕਸਡ ਸੀਮਨ ਲੱਗਿਆ ਵਾ। ਹਾਂ, ਸੈਕਸਡ ਬਾਈ, ਸੈਕਸਡ ਹੀ ਲੱਗਿਆ ਵਾ ਇਹਦੇ, 40 116 ਦਾ ਲੱਗਿਆ ਵਾ। ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਆ ਜਾਓ, ਇੱਕ ਛੋਟੀਆਂ ਆ ਗਈਆਂ ਪਿੱਥੋਂ ਵਾਲੇ, ਜਿਵੇਂ ਆ ਗਈਆਂ ਓਏ, ਇਹ ਇਹਨਾਂ ਦੀ ਕੀ ਉਹ ਆ?
ਹਾਂ ਬਾਈ,
ਬਸ ਇੱਥੇ ਖੜੀਆਂ ਹੀ ਦੱਸ ਦੇ ਕਰਾਂ ਇਹਨਾਂ ਦੀਆਂ ਤਾਂ।
ਦਿਖਾ ਬਾਈ ਇਹਨਾਂ ਦੀ ਵੀ।
ਹਾਂ, ਉਹ ਥਣ ਥੁਣ ਚੰਗਾ, ਇਹ ਥਣ ਥੁਣ ਠੀਕ ਹੈ।
ਚਾਰੇ ਹੀ ਥਣ ਮਿਲਣਗੇ, ਮੂੰਹੋਂ ਖੀਰੀਆਂ ਮਿਲਣਗੀਆਂ।
ਅੱਛਾ, ਤੇ ਕੀ ਭਾਅ ਭੂ ਇਹਦਾ?
ਇਹਨਾਂ ਦਾ ਬਾਈ ਤਿੰਨਾਂ ਦਾ, ਠੀਕ ਆ, ਜਮਾ ਲੈਣ ਦੇਣ 35,000 ਰੁਪਈਆ।
ਤਿੰਨਾਂ ਦਾ ਬੱਲੇ, 35,000 ਤਿੰਨਾਂ ਦਾ 35,000।
ਹਾਂ, ਤਿੰਨਾਂ ਦਾ।
ਮੈਂ ਬੱਚੀਆਂ ਤਿੰਨੇ ਦਿਖਾ ਦਾਂ।
ਹਾਂ
ਆਹ ਛੋਟੀ ਆ ਗਈ, ਛੋਟੇ ਛੋਟੇ ਸਿੰਗ ਆ ਗਏ ਹਨਾ।
ਹਾਂ, ਮਾੜਾ ਮਾੜਾ ਇਹਦਾ ਡਾਕਟਰ ਤੋਂ ਬਾਹਰ ਇੰਨੇ ਨਹੀਂ ਰਹਿਣਗੇ, ਤੂੰ ਵੱਧਦੇ ਨਹੀਂ ਬਾਈ।
ਅੱਛਾ, ਵਾਧੇ ਨਹੀਂ ਤੇ ਥੱਲੋਂ, ਹਾਂ ਥੱਲੋਂ ਓਕੇ ਹੈ।
ਹਾਂ, ਬਾ ਫੋਟਾਂ ਹੀ ਮਾੜੇ ਮਾੜੇ। ਦੇਖ ਬਾਈ ਥਣ।
ਤੇ ਆਹ ਵਾਲੀ ਲਿੱਸੀ ਆ ਓਏ ਹੈਂ ਆ।
ਹਾਂ, ਇਹ ਥੋੜੀ ਸਮੀ ਨਹੀਂ ਬਾਈ ਯਾਰ ਬੰਦਿਆਂ ਤੋਂ।
ਅੱਛਾ,
ਹਾਂ, ਇਹਦੇ ਵੀ ਥਣ ਤੁਹਾਨੂੰ ਦਿਖਾ ਦੇ, ਇਹਦੇ ਵੀ ਚਾਰ ਹੀ ਆ, ਮੂੰਹੋਂ ਇਹ ਵੀ ਖੀਰੀ ਆ।
ਹੈ ਤਾਂ ਚਾਰੀ ਬਾਚਾਰੀ ਇਹ ਨਹੀਂ, ਉਹ ਲਿੱਸੀ ਆ ਹਨਾ, ਚਿੱਟੇ ਥਣ ਗੁਲਾਬੀ।
ਹਾਂ ਹਾਂ,
ਤੇ ਮਾੜਾ ਜਿਹਾ ਮੂੰਹ ਪਰੀ ਕਰੀ ਇਹਦਾ। ਇਹ ਆ ਮੂੰਹ ਦੀ ਲਿੱਸੀ ਆ ਲਾ, ਕਹਿੰਦੀ ਮੇਰਾ ਮੂੰਹ ਦਿਖਾ ਦੇ।
ਮੂੰਹ ਦੀ ਬਹੁਤ ਸੁਨੱਖੀ ਆ ਬਾਈ,
ਠੀਕ ਹੈ, ਠੀਕ ਹੈ।
ਫੇਸ ਫੂਸ ਬਹੁਤ ਚੰਗਾ।
ਇਹ ਆ ਗਿਆ ਆਪਣੇ ਕੋਲ ਅੱਜ ਸਾਰਾ ਮਾਲ ਹੈ ਨਾ ਬਾਈ।
ਹਾਂ ਬਾਈ,
ਤੇ ਇੱਕ ਵਾਰੀ ਆਪਾਂ ਕੈਮਰਾ ਫੇਰ ਲਾ ਦਈਏ। ਇਹ ਆਓ ਦੇਖ ਲਓ ਉਹਦੇ ਥਣ ਥੁਣ ਹਨਾ।
ਉਹ ਆਪ ਥਣ ਦਿਖਾਉਂਦੀ ਆ ਕਰਮਾਂ ਵਾਲੀ।
ਹੂੰ ਹੂੰ। ਅੱਛਾ ਗੋਪੀ, ਜਿਵੇਂ ਆਹ ਗਾਂ ਆ ਗਈ ਤੇ ਉਹ ਆ ਗਈ, ਜੇ ਕੋਈ ਸਾਰੀਆਂ ਦਾ ਇਕੱਠਾ ਸੌਦਾ ਮਾਰੇ ਫੇਰ ਹੋਏ?
ਹਾਂਜੀ, ਕੋਈ ਗੱਲ ਨਹੀਂ, ਫਿਰ ਉਹ ਹਿਸਾਬ ਨਾਲ ਡਿਸਕਾਊਂਟ ਕਰ ਦਾਂਗੇ ਉਹਨੂੰ, ਫਿਰ ਉਹ ਹਿਸਾਬ ਨਾਲ ਇੱਕ ਉਹਨੂੰ ਸਰਪ੍ਰਾਈਜ਼ ਵੀ ਦੇਵਾਂਗੇ ਆਪਾਂ, ਦੇ ਦਾਂਗੇ।
ਅੱਛਾ, ਉਹ ਹਿਸਾਬ ਨਾਲ ਕੀ ਹੋਏ ਦੱਸ ਦੇ ਸਰਪ੍ਰਾਈਜ਼।
ਪਰ ਦੱਸਦੇ ਨਹੀਂ ਆਪਾਂ, ਵੀਡੀਓ 'ਚ ਨਹੀਂ ਦੱਸਦੇ ਆਪਾਂ, ਤੈਨੂੰ ਸੱਦ ਕੇ ਸਪੈਸ਼ਲ ਵੀਡੀਓ 'ਚ ਸਰਪ੍ਰਾਈਜ਼ ਦੇਵਾਂਗੇ ਬੰਦੇ ਨੂੰ।
ਹਾਂ, ਅੱਛਾ, ਚੱਲ ਮੈਨੂੰ ਐਂ ਦੱਸ, ਤੇਰਾ ਨੰਬਰ ਕਿੰਨਾ?
ਹਾਂ, 8264452148, 8264452148, ਦਾਣਾ ਮੰਡੀ ਕੋਲੇ ਆਪਣਾ ਘਰ।
82। ਠੀਕ ਹੈ, ਜੇ ਪਿੰਡ ਆ ਗਿਆ ਪਿੱਥੋਂ।
ਹਾਂ ਹਾਂ,
ਠੀਕ ਹੈ, ਤੇ ਚੱਲ ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ
ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲੈਣੀਆਂ ਚਾਹੁੰਦਾ, ਆਪਾਂ ਸਾਰੀਆਂ ਇਕੱਠੀਆਂ ਵੀ ਦੇ ਦਾਂਗੇ।
ਇਕੱਠੀਆਂ ਵੀ ਦੇ ਦਾਂਗੇ।
ਹਾਂ, ਇਕੱਠੀਆਂ ਉਸ ਹਿਸਾਬ ਨਾਲ ਦੇ ਦਾਂਗੇ।
ਚਲੋ।
ਹਾਂ।
ਠੀਕ ਹੈ। ਲੈ ਵੀ ਮਿੱਤਰੋ, ਕਰਿਓ ਪਸੰਦ।
ਇਹ 6 ਵੱਛੀਆਂ 6 ਇਕੱਠੀਆਂ ਦੇ ਦਾਂਗੇ ਜੇ ਕੋਈ 6 ਇਕੱਠੀਆਂ।
ਠੀਕ ਹੈ। ਤੇ ਜੇ ਕਿਸੇ ਨੂੰ ਪਸੰਦ ਹੁੰਦੀ ਹੈ, ਬਾਈ ਬਣ ਕੇ ਫਾਰਮ ਤੇ ਗੇੜਾ ਜ਼ਰੂਰ ਮਾਰ ਲਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ, ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ।